ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਪੁਲਿਸ ਵੱਲੋਂ ਕਈ ਉਪਰਾਲੇ ਕੀਤੇ ਜਾਂਦੇ ਹਨ, ਪਰ ਸ਼ਹਿਰ ਦੀ ਟ੍ਰੈਫਿਕ ਨੂੰ ਖਰਾਬ ਕਰਦੇ ਹਨ ਆਟੋ ਰਿਕਸ਼ਾ ਚਾਲਕ, ਜੋ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਹਰ ਸੜਕ ਤੇ ਹੀ ਇਹਨਾਂ ਦੀ ਭੀੜ ਬਣੀ ਰਹਿੰਦੀ ਹੈ। ਸਵਾਰੀ ਦੇਖ ਕੇ ਉੱਥੇ ਹੀ ਬ੍ਰੇਕ ਲਗਾ ਦਿੰਦੇ ਹਨ। ਗੱਲ ਕਰੀਏ ਹੁਕਮ ਸਿੰਘ ਰੋਡ ਤੋਂ ਡੈਂਟਲ ਕਾਲਜ ਦੇ ਬਾਹਰ ਆਟੋ ਚਾਲਕਾਂ ਦਾ ਕਬਜ਼ਾ ਰਹਿੰਦਾ ਹੈ। ਇੱਥੇ ਸਵਾਰੀ ਨੂੰ ਬਿਠਾਉਣ ਲਈ ਇੱਕੋ ਜਗ੍ਹਾ ਹੀ ਕਈ ਆਟੋ ਚਾਲਕ ਇੱਕ ਦੂਜੇ ਤੋਂ ਅੱਗੇ ਖੜ੍ਹ ਕੇ ਰੋਡ ਜਾਮ ਕਰ ਦਿੰਦੇ ਨੇ। ਰਾਹਗੀਰਾਂ ਨੂੰ ਮੁਸ਼ਕਲਾਂ ਆਉਂਦੀਆਂ ਹਨ। ਟ੍ਰੈਫਿਕ ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਆਟੋ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀਆਂ ਹਿਦਾਇਤਾਂ ਦਿੱਤੀਆਂ ਜਾਣ।
ਮੈਂ ਜੀ ਇਸ ਟਾਈਮ ਹੁਕਮ ਸਿੰਘ ਰੋਡ ਤੇ ਖਲੋਤਾ ਵਾਂ। ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ ਵਾ, ਜੋ ਕਿ ਟ੍ਰੈਫਿਕ ਤੇ ਜਿਹੜੀ ਥ੍ਰੀ ਵੀਲਰ ਵਾਲਿਆਂ ਨੇ ਨਾ, ਇਹਨਾਂ ਨੇ ਤਾਂ ਬੇੜਾ ਹੀ ਗਰਕ ਕਰਤਾ। ADCP ma'am Shri Aman Kaur ji, ਉਹਨਾਂ ਨੇ ਬਹੁਤ ਹਾਰਡ ਵਰਕ ਕਰਦੇ ਨੇ। ਉਹਨਾਂ ਨੇ ਬੜਾ ਹੀ ਸਿਸਟਮ ਨਾਲ ਕੀਤਾ ਵਾ, ਪਰ ਜਿਹੜੇ ਆਟੋ ਵਾਲੇ ਆ, ਉਹ ਉਹਨਾਂ ਤੋਂ ਵੀ ਤਾਂਹ ਹੋ ਗਏ ਆ। ਉਹ ਉਹਨਾਂ ਦਾ ਕਦੇ ਆਖਾ ਨਹੀਂ ਮੰਨਦੇ ਜਾਂ ਉਹਨਾਂ ਨੂੰ ਕੋਈ ਸਮਝਦੇ ਨਹੀਂ ਆ। ਇੰਨੀ ਕੁ ਟ੍ਰੈਫਿਕ ਜਾਮ ਆ ਵੀ ਜਿੱਥੇ ਵੇਖੋ ਕਿਤੇ ਲੈਫਟ ਮੋੜ ਦਿੰਦੇ, ਕਿਤੇ ਰਾਈਟ ਮੋੜ ਦਿੰਦੇ ਆ ਤੇ ਇੰਨੇ ਐਕਸੀਡੈਂਟ ਹੁੰਦੇ ਨੇ। ਕਈਆਂ ਦੀ ਲੱਤਾਂ ਟੁੱਟ ਜਾਂਦੀਆਂ, ਕਈਆਂ ਦੀਆਂ ਬਾਹਾਂ ਟੁੱਟ ਜਾਂਦੀਆਂ ਨੇ। ਤੇ ਇਹ ਚੀਜ਼ ਜਿਹੜੀ ਆ, ਇਹ ਕੋਈ ਕੰਟਰੋਲ ਹੋਣੀ ਚਾਹੀਦੀ ਹੈ, ਜਿਹਦੇ 'ਚ ਇਹ ਪਬਲਿਕ ਨੂੰ, ਪਬਲਿਕ ਦਾ ਮਤਲਬ ਕਿ ਇਹ ਕੋਈ ਨਾ ਕੋਈ ਸੋਚਣ ਵੀ ਪਬਲਿਕ ਬੜੀ ਡਿਸਟਰਬ ਹੁੰਦੀ ਆ। ਇਹ ਜਿਹੜਾ ਇਹ ਆਪਣੇ ਆਟੋ ਵਾਲੇ ਆਪਣਾ ਕੰਮਕਾਰ ਕਰਦੇ ਨੇ, ਇਹ ਕਰਨ ਸਹੀ, ਆਟੋ ਚਲਾਉਣ ਜੋ ਮਰਜ਼ੀ, ਪਰ ਚਲਾਉਣ ਤਰੀਕੇ ਨਾਲ, ਕਿਸੇ ਆਪਣੀ ਲਾਈਨ 'ਚ ਚਲਾਉਣ। ਇਹ ਚੀਜ਼ ਨਹੀਂ ਵੇਖਦੇ ਵੀ ਚੌਂਕ 'ਚ ਖਲੋਣਾ ਕਿ ਕਿੱਥੇ ਖਲੋਣਾ, ਜਿੱਥੇ ਦਿਲ ਕਰਦਾ ਉੱਥੇ ਬ੍ਰੇਕ ਮਾਰ ਦਿੰਦੇ, ਪਿੱਛੋਂ ਨਵੀਆਂ ਆ ਕੇ ਗੱਡੀਆਂ ਵੱਜਦੀਆਂ ਨੇ, ਲੋਕਾਂ ਦਾ ਨੁਕਸਾਨ ਹੁੰਦਾ ਵਾ। ਇਹ ਤੇ ਪ੍ਰਸ਼ਾਸਨ ਤੇ ਆਪਣੇ ਵੱਲੋਂ ਜ਼ੋਰ ਲਾ ਰਿਹਾ, ਪਰ ਇਹਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ।
ਟ੍ਰੈਫਿਕ ਤੇ ਸਾਰੀ ਜੋ ਵੀ ਅੰਮ੍ਰਿਤਸਰ ਦੀ ਹੈਗੀ, ਬਹੁਤ ਬੁਰਾ ਹਾਲ ਹੈ। ਹਰ ਪਾਸੇ ਰਸ਼ ਹੀ ਰਸ਼ ਹੈ। ਬੰਦਿਆਂ ਦਾ ਜਿਹੜਾ ਜਾਣਾ ਬਹੁਤ ਮੁਸ਼ਕਲ ਹੋਇਆ। ਕਾਰਨ ਤੁਹਾਡੇ ਸਾਹਮਣੇ ਹੀ ਹੈ ਸਰ, ਇੱਕ ਆਟੋ ਵਾਲਿਆਂ ਦਾ ਹੋ ਗਿਆ, ਈ ਰਿਕਸ਼ਾ ਹੋ ਗਏ, ਤੇ ਹਰ ਬੰਦਾ ਜੇ ਕਿਸੇ ਨੂੰ ਐਮਰਜੈਂਸੀ ਵੀ ਹੋ ਜਾਏ ਨਾ, ਬਹੁਤ ਮੁਸ਼ਕਲ ਹਾਲ ਹੈ। ਆਪਾਂ ਜੇ ਮੰਨ ਲਓ ਆਪਾਂ ਸਵੇਰੇ 9 ਵਜੇ ਵੀ ਨਿਕਲੇ ਨਾ ਘਰੋਂ ਕਿ ਕਿਤੇ ਆਪਾਂ ਜਲਦੀ ਜਾਣਾ ਹੈ, ਤੇ 11, 2 ਘੰਟੇ ਤੋਂ ਤੁਸੀਂ ਐਕਸਟਰਾ ਲਾ ਕੇ ਸਮਝੋ ਕਿ ਪਹੁੰਚਾਂਗੇ ਆਪਾਂ ਜੀ। ਹਾਂਜੀ ਸਰ, ਹਰ ਚੀਜ਼ ਦਾ। ਔਰ ਤੁਹਾਡੇ ਸਾਹਮਣੇ ਵੇਖ ਲਓ, 110 20 ਰੁਪਏ ਦਾ ਪੈਟਰੋਲ ਹੈ, ਤੇ ਬੰਦਾ ਫਿਰ ਇੱਕ ਦਿਨ 'ਚ ਤੇ ਤੁਹਾਡੇ ਸਾਹਮਣੇ ਇਹ ਇਸੇ ਜੋਗੇ ਰਹਿ ਗਏ ਆਪਾਂ। ਇਹ ਸਰ ਬਸ ਜਿੱਦਾਂ ਕਹਿੰਦੇ ਆਵਾਜ਼ ਵੇਖ ਕੇ ਨਾ ਵੀ ਇੱਕ ਵਾਰੀ ਜੇ 10 ਟੈਂਪੂ, ਵਾਦੀ ਨੂੰ ਵੀ 10 ਟੈਂਪੂ, ਤੇ ਮਜੀਠਾ ਜਾਣਾ 10 ਟੈਂਪੂ। ਇਹ ਤੇ ਸਰ ਪ੍ਰਸ਼ਾਸਨ ਨੂੰ ਆਪ ਚਾਹੀਦਾ ਹੈ ਕਿ ਇਹਨਾਂ ਦੀ ਪਰਚੀ ਲਾਈ ਜਾਵੇ, ਵਾਰੀ ਸਰ ਜਿਹੜੇ ਜਾਂਦੇ ਇੱਕ ਇੱਕ ਤੋਂ ਇੱਕ ਕੱਢੇ ਜਾਏ, ਨਾਲੇ ਜਨਤਾ ਨੂੰ ਵੀ ਸਹੂਲਤ ਮਿਲੇਗੀ, ਨਾਲੇ ਰੋਡ 'ਚ ਵੀ ਟ੍ਰੈਫਿਕ ਘੱਟ ਹੋਏਗੀ। ਸਰ, ਹੁਕਮ ਸਿੰਘ ਰੋਡ ਦਾ ਤਾਂ ਬਹੁਤ ਬੁਰਾ ਹਾਲ ਹੈ ਸਰ। ਆਪਾਂ ਜਦੋਂ ਇੱਥੋਂ ਨਿਕਲ ਜਾਣਾ, 2 ਘੰਟੇ ਤਾਂ ਆਪਾਂ ਲਾ ਕੇ ਚੱਲੀਏ, ਆਪਾਂ ਕੀ ਆਪਾਂ ਫਟਾਫਟ ਜਾਣਾ। ਪਹਿਲੇ ਇਹ ਰੋਡ ਬਿਲਕੁਲ ਕਲੀਅਰ ਫਰੈਸ਼ ਹੁੰਦੀ ਸੀਗੀ, ਪਰ ਇਸ ਟਾਈਮ ਤੇ ਬਹੁਤ ਬੁਰਾ ਹਾਲ ਹੈ ਸਰ।
ਸ਼ਹਿਰ ਦੀ ਟ੍ਰੈਫਿਕ ਪ੍ਰਣਾਲੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਭਾਵੇਂ ਲੱਖ ਯਤਨ ਕੀਤੇ ਜਾ ਰਹੇ ਨੇ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਵੱਲੋਂ, ਲੇਕਿਨ ਹਾਲਾਤ ਸੜਕਾਂ ਦੇ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਸਾਡੀ Fastway ਨਿਊਜ਼ ਟੀਮ ਖੜੀ ਹੈ ਹੁਕਮ ਸਿੰਘ ਰੋਡ ਤੇ, ਜਿੱਥੇ ਡੈਂਟਲ ਕਾਲਜ ਹੈ ਔਰ ਇਸ ਦੇ ਬਿਲਕੁਲ ਸਾਹਮਣੇ ਮਜੀਠਾ ਰੋਡ ਵਾਲੀ ਸਾਈਡ ਔਰ ਬਟਾਲਾ ਰੋਡ ਵਾਲੀ ਸਾਈਡ ਜਿਹੜੇ ਆਟੋ ਰਿਕਸ਼ਾ ਚਾਲਕ ਨੇ, ਇਸ ਟ੍ਰੈਫਿਕ ਪ੍ਰਣਾਲੀ ਨੂੰ ਬਹੁਤ ਖਰਾਬ ਕਰਦੇ ਨੇ। ਸਵਾਰੀ ਦੇਖ ਕੇ ਜਿੱਥੇ ਮਰਜ਼ੀ ਬ੍ਰੇਕ ਲਗਾ ਦਿੰਦੇ ਨੇ।
ਕਬਜ਼ਾ ਕਰ ਲੈਂਦੇ ਨੇ ਸੜਕ ਤੇ ਕਿ ਪਿੱਛੋਂ ਆਉਂਦੀ ਟਰੈਫਿਕ ਨੂੰ ਹੀ ਰਸਤਾ ਨਾ ਮਿਲੇ ਲੰਘਣ ਲਈ। ਸਿਰਫ ਆਪਣੀ ਸਵਾਰੀ ਨਾਲ ਹੀ ਮਤਲਬ ਹੁੰਦਾ ਹੈ ਇਹਨਾਂ ਨੂੰ। ਸੋ ਰਾਹਗੀਰਾਂ ਨੇ, ਵਾਹਨ ਚਾਲਕਾਂ ਨੇ, ਸ਼ਹਿਰ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਇਹਨਾਂ ਤੋਂ ਆ ਰਹੀਆਂ ਪਰੇਸ਼ਾਨੀਆਂ ਦੇ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਸੋ ਹੁਣ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਹਨਾਂ ਵੱਲ ਵੀ ਧਿਆਨ ਦੇ ਕੇ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਦੇ ਪਾਠ ਪੜ੍ਹਾਏ ਜਾਣ, ਤਾਂ ਜੋ ਕਿ ਟ੍ਰੈਫਿਕ ਜਿਹੜੇ ਹਰ ਸੜਕ ਤੇ ਹੀ ਕੋਈ ਜਾਮ ਨਜ਼ਰ ਨਾ ਆਵੇ ਔਰ ਇਹ ਵੀ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰ ਸਕਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।